ਪੁਲਿਸਿੰਗ ਨੂੰ ਤਰਜੀਹ ਦਿੱਤੀ ਹੈ ਔਰ ਪਬਲਿਕ ਸੇਫਟੀ ਸਾਡੀ ਪ੍ਰਾਇੋਰਟੀ ਔਰ ਸਾਡਾ ਮੇਨ ਡਿਊਟੀ ਹੈ। ਇਹਦੇ ਜਸ ਸੇਵਾ ਸੁਸਾਇਟੀ ਨੇ ਪਿਛਲੀ ਵਾਰ ਵੀ ਸਾਡੇ ਨਾਲ ਮਿਲ ਕੇ, ਤੁਹਾਨੂੰ ਯਾਦ ਹੋਣਾ, ਡਰੋਨਸ ਦੇ ਰਾਹੀਂ ਆਪਾਂ ਕਾਫੀ ਚਾਈਨਾ ਡੋਰ ਦੇ ਉੱਤੇ ਜਿਹੜਾ ਪ੍ਰੀਵੈਂਸ਼ਨ ਤੇ ਇਨਫੋਰਸਮੈਂਟ ਦੇ ਵੱਲ ਧਿਆਨ ਦਿੱਤਾ ਸੀ ਔਰ ਬੜੇ ਅੱਛੇ ਰਿਜ਼ਲਟ ਆਏ ਸੀ। ਹੁਣ ਇਸ ਵਾਰ ਵੀ ਇਹ ਹਰਸਿਮਰਨ ਸਿੰਘ ਜਿਹੜੇ ਤੇ ਉਹਨਾਂ ਦੀ ਟੀਮ ਹੈ, ਉਹਨਾਂ ਨੇ, ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਸ਼ਲਾਘਾ ਵੀ ਕਰਦਾ ਇਸ ਗੱਲ ਦੀ ਕਿ ਉਹਨਾਂ ਨੇ ਇਸ ਚੀਜ਼ 'ਚ ਪਹਿਲ ਕਦਮੀ ਕੀਤੀ ਹੈ ਔਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਨਾਲ ਰਲ ਕੇ ਟੂ ਵੀਲਰ ਦੇ ਉੱਤੇ ਜਿਹੜੇ ਮੈਟਲ ਸੇਫਟੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਨੈਕ ਸੇਵਰ, ਇੱਕ ਰਿੰਗਸ ਨੇ, ਵਾਇਰ ਦਾ ਇੱਕ ਪ੍ਰੀਵੈਂਸ਼ਨ ਹੈ ਜੋ ਕਿ ਟੂ ਵੀਲਰ ਦੇ ਉੱਤੇ ਲੱਗਦਾ, ਜਿਸ ਨਾਲ ਕਿ ਇਮੀਡੀਏਟ ਜਿਹੜੀ ਹੈ ਚਾਈਨਾ ਡੋਰ ਜੇ ਕਿਤੇ ਬੰਦਾ ਉਲਝਦਾ ਵੀ ਹੈ, ਉਹਦੇ ਚੋਂ ਪਹਿਲਾਂ ਆ ਕੇ ਉਹਨੂੰ ਟਾਈਮ ਮਿਲ ਜਾਂਦਾ ਕਿ ਉਹ ਆਪਣੇ ਆਪ ਨੂੰ ਬਚਾ ਸਕੇ ਔਰ ਇੱਕ ਤਰ੍ਹਾਂ ਦਾ ਉਹਨੂੰ ਮੈਂ ਸਮਝਦਾ ਕਿ ਸ਼ੀਲਡ ਹੈ ਜਿੱਥੋਂ ਕਿ ਹਿਊਮਨ ਲਾਈਫ ਨੂੰ ਪ੍ਰੋਟੈਕਟ ਕੀਤਾ ਜਾਂਦਾ। ਔਰ ਇਹਦੇ 'ਚ ਇਨਫੋਰਸਮੈਂਟ ਜਿਹੜੀ ਹੈ, ਉਹਦੇ 'ਚ ਵੀ ਕਾਫੀ ਅਸੀਂ ਕੰਮ ਕੀਤਾ। ਜੇ ਦੋ ਹਜ਼ਾਰ ਪੱਚੀ 'ਚ ਦੇਖੀਏ, ਹੁਣ ਤੱਕ ਛੱਬੀ ਦੇ ਸ਼ੁਰੂ ਤੱਕ ਚੌਵੀ ਕੇਸ ਦਰਜ ਹੋਏ ਨੇ ਚਾਈਨਾ ਡੋਰ ਦੇ, ਅਠਾਈ ਲੋਕ ਅਰੈਸਟ ਹੋਏ ਹੈ, ਚਾਰ ਹਜ਼ਾਰ ਦੋ ਸੌ ਛਿਹੱਤਰ ਜਿਹੜੇ ਰੋਲਸ ਨੇ ਉਹ ਅਸੀਂ ਬਰਾਮਦ ਕੀਤੇ ਔਰ ਇਸੇ ਤਰ੍ਹਾਂ ਇਹ ਕੰਟੀਨਿਊ ਕਰਾਂਗੇ। ਹੁਣ ਜਿਹੜਾ ਕਿਉਂਕਿ ਮੌਸਮ ਆ ਰਿਹਾ ਹੈ ਜਿਹਦੇ 'ਚ ਪਤੰਗਾਂ ਨੇ ਉਡਾਇਆ ਜਾਣਾ ਹੈ ਔਰ ਉਹਦੇ 'ਚ ਡਰੋਨਸ ਰਾਹੀਂ ਸਪੈਸ਼ਲ ਟੀਮਸ ਅਸੀਂ ਜਸ ਸੇਵਾ ਸੁਸਾਇਟੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਨਾਲ ਲੈ ਕੇ ਉਹ ਕੰਮ ਕਰਾਂਗੇ। ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਅਸੀਂ ਟੇਕ ਅਪ ਕਰ ਰਹੇ ਹਾਂ ਕਿ ਸਾਰੇ ਪੁਲਾਂ ਦੇ ਉੱਤੇ ਸਵੀਪਿੰਗ ਟੀਮਸ ਲਾਉਣ, ਜਿਵੇਂ ਪਿਛਲੇ ਸਾਲ ਲਾਈਆਂ ਸੀ, ਤਾਂ ਕਿ ਜੇ ਕੋਈ ਡੋਰ ਵਗੈਰਾ ਉੱਥੇ ਫਸੀ ਹੋਈ ਹੈ ਉਹਨੂੰ ਇਮੀਡੀਏਟਲੀ ਰਿਮੂਵ ਕੀਤਾ ਜਾਵੇ।
ਸਰ, ਸਪਲਾਈ ਚੇਨ ਤੋੜਨ ਲਈ ਖਾਸ
ਉਹ ਤਾਂ ਬੈਕਵਰਡ ਲਿੰਕੇਜਸ ਤੇ ਕੰਮ ਕਰ ਰਹੇ ਹਾਂ। ਜੇ ਤੁਹਾਡੇ ਸਾਹਮਣੇ ਆਪਾਂ ਦੱਸ ਰਹੇ ਚਾਰ ਹਜ਼ਾਰ ਦੋ ਸੌ ਛਿਹੱਤਰ ਜੇ ਰਿਕਵਰੀ ਹੈ, ਮੈਨੂੰ ਲੱਗਦਾ ਕਾਫੀ ਸਿਗਨੀਫੀਕੈਂਟ ਹੈਗੀ ਹੈ ਔਰ ਬੈਕਵਰਡ ਲਿੰਕੇਜਸ ਇਹਦੇ 'ਚ ਸਾਰਿਆਂ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ।
ਅੱਛਾ, ਪਾਕਿਸਤਾਨੀ ਹੁਣ ਡੋਰ ਵੀ ਆਣੀ ਸ਼ੁਰੂ ਹੋ ਗਈ ਹੈ ਜੀ, ਉਹ ਉਹਦੇ ਲਈ?
ਦੇਖੋ, ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ because ਉਹ ਟੈਕਨੀਕਲ ਜੀ ਗੱਲ ਹੈ ਕਿ ਚਾਈਨਾ ਡੋਰ ਬਾਰੇ ਇਹਨੂੰ ਜ਼ਿਆਦਾ ਕਹਿੰਦੇ, because ਇਹ ਜੋ ਮੈਨੂੰ ਲੱਗਦਾ ਕਿ ਫਿਸ਼ਿੰਗ ਨੈਟਸ ਟਾਈਪ ਚੀਜ਼ ਹੈਗੀ ਹੈ ਜਿਹੜੀ ਕਿ ਫਿਸ਼ਰਮੈਨ ਯੂਜ਼ ਕਰਦੇ ਆ ਔਰ ਇਹਦਾ ਤੋੜ ਕੋਈ ਨਹੀਂ ਹੈਗਾ। ਇਮੀਡੀਏਟਲੀ ਬੰਦੇ ਔਰ ਪੰਛੀ, ਜਿਹੜੇ ਪੰਛੀ ਪੰਛੀ ਨੇ ਸਾਡੇ ਐਨੀਮਲਸ, ਉਹਨਾਂ ਨੂੰ ਵਾਸਤੇ ਵੀ ਇੱਕ ਵੱਡਾ ਇੱਕ ਇਹ ਉਹਨਾਂ ਵਾਸਤੇ ਡੇਂਜਰ ਹੈਗੀ ਹੈ।
ਲੋਕਾਂ ਨੂੰ ਕੀ ਮੈਸੇਜ ਹੈ? ਉਹ ਕਾਫੀ ਉਪਰਾਲੇ ਕੀਤੇ ਗਏ ਅਵੇਅਰਨੈਸ ਦੇ, ਪਰ ਹਲੇ ਵੀ ਲੋਕ ਤਰਜੀਹ ਦਿੰਦੇ ਲੱਗੀ ਨੇ।
ਦੇਖੋ, ਸਭ ਤੋਂ ਮੇਨ ਗੱਲ ਹੈ ਲੋਕਾਂ ਦਾ ਤਾਂ ਸਹਿਯੋਗ ਹਰੇਕ ਚੀਜ਼ ਬਹੁਤ ਜ਼ਰੂਰੀ ਹੈ। ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਲੋਕਾਂ ਨੂੰ ਇਹ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਜਿਹੜੀ ਚੀਜ਼ ਸਾਡੇ ਇਨਸਾਨੀ ਜੀਵਨ ਨੂੰ ਖਤਰਾ ਪੈਦਾ ਕਰਦੀ ਹੈ, ਉਹਦੇ ਨਾਲ ਆਪਾਂ ਕੀ ਖੇਡਣਾ ਹੈ ਤੇ ਕੀ ਉਹਦੇ ਨਾਲ ਤੁਸੀਂ ਮਨ ਪਰਚਾਵਾ ਕਰਨਾ, ਉਹ ਤਾਂ ਇੱਕ ਤਰ੍ਹਾਂ ਨਾਲ ਲੋਕਾਂ ਵਾਸਤੇ ਆਪਾਂ ਖੂਹ ਪੁੱਟ ਰਹੇ ਹਾਂ ਜਿਹਦੇ 'ਚ ਸੱਟ ਲੱਗੇ ਬੰਦੇ ਦੀ ਜਾਨ ਜਾ ਸਕਦੀ ਹੈ ਔਰ ਕਿੰਨੀ ਕਿੰਨੀਆਂ ਹੀ ਇੰਜਰੀਜ਼ ਹੋਈਆਂ ਪਿਛਲੇ ਟਾਈਮ 'ਚ ਔਰ ਲੋਕਾਂ ਦੀਆਂ ਕੀਮਤੀ ਜਾਨਾਂ ਵੀ ਗਈਆਂ। ਸੋ ਮੇਰੀ ਬੇਨਤੀ ਹੈ ਕਿ ਸ਼ੌਕ ਆਪਣੇ ਜ਼ਰੂਰ ਪੂਰੇ ਕਰੋ, but not at the cost of society, ਔਰ ਲੋਕਾਂ ਦੀ ਜਾਨ ਨੂੰ ਖਤਰਾ 'ਚ ਨਾ ਪਾਓ।
ਸਰ, ਇੰਸਟਾਗ੍ਰਾਮ ਤੇ ਸ਼ਰੇਆਮ ਲਿੰਕ ਪਾ ਕੇ ਉਹ ਅਗਲੇ ਕਹਿ ਰਹੇ ਕਿ ਡੋਰ ਜਿੰਨੀ ਚਾਹੀਦੀ ਹੋਮ ਡਿਲੀਵਰੀ ਲੈ ਲਓ, ਉੱਤੇ ਕੀ ਕਾਰਵਾਈ ਹੋਈ?
ਉਹਦੇ ਤੇ ਦੇਖੋ, ਜੇ ਸਾਡੇ ਕੋਲ ਧਿਆਨ ਚ ਆਉਂਦੀ ਹੈ, ਆਪਾਂ ਜ਼ਰੂਰ ਤੁਹਾਡੇ ਵੀ ਧਿਆਨ ਚ ਆਈਏ, ਸਾਨੂੰ ਦੱਸੋ, ਇਮੀਡੀਏਟ ਕਾਰਵਾਈ ਕਰਾਂਗੇ ਜੀ।
ਸਰ, ਕੱਲ ਸੀਟੀਵੀ ਥਾਣੇ ਦੇ ਵਿੱਚ ਪੁਲਿਸ ਦੇ ਵੱਲੋਂ ਡਰੋਨ ਚਲਾਇਆ ਗਿਆ, ਉਹਦੇ ਵਿੱਚ ਵੀ ਜ਼ਿਆਦਾਤਰ ਨੌਜਵਾਨ ਚਾਈਨਾ ਡੋਰ ਦੇ ਨਾਲ ਹੀ ਪਤੰਗਬਾਜ਼ੀ ਕਰਦੇ ਹੋਏ ਦਿਖਾਈ ਦੇ ਰਹੇ।
ਕੋਈ ਗੱਲ ਨਹੀਂ ਬ੍ਰਦਰ, ਉਸੇ ਕਰਕੇ ਆਪਾਂ ਕਰ ਰਹੇ ਹਾਂ। ਦੇਖੋ, ਆਪਾਂ ਆਪਣਾ ਕੰਟੀਨਿਊਸ ਐਫਰਟ ਰੱਖਣਾ ਔਰ ਜਿੱਥੇ ਇਨਫੋਰਮੇਸ਼ਨ ਆਉਂਦੀ ਹੈ ਉਹ ਤੇ ਆਪਾਂ ਐਕਟ ਕਰਨਾ। ਜਿਵੇਂ ਹੁਣ ਸੇਫ ਪੰਜਾਬ ਦੀਆਂ ਟਿਪਸ ਆਉਂਦੀਆਂ, ਉਹ ਵੀ ਡਰੱਗਸ ਬਾਰੇ, ਉਹਦੇ ਤੇ ਪੁਲਿਸ ਐਕਟ ਕਰ ਰਹੀ ਹੈ।
ਕਿੰਨੀਆਂ ਕੁ ਟੀਮਾਂ ਜਿਹੜੀਆਂ
ਸਰ
ਸਰ ਕਿੰਨੀਆਂ ਕੁ ਡਰੋਨ ਟੀਮ ਸਪਲਾਈ ਕੀਤੀ ਗਈ ਜਿਹੜੀ ਲੋਹੜੀ ਤੱਕ ਇਸ ਤਰ੍ਹਾਂ ਸਰ?
ਉਹਨੇ ਹੁਣ ਆਪਾਂ ਹਰੇਕ ਥਾਣੇ ਤੇ ਸਬ ਡਿਵੀਜ਼ਨ ਨੂੰ ਕਿਹਾ ਕਿ ਆਪਣੇ ਆਪਣੇ ਏਰੀਏ 'ਚ ਤੁਸੀਂ ਟਾਈ ਅਪ ਕਰਕੇ, ਡੀਸੀ ਸਾਹਿਬ ਨਾਲ ਵੀ ਮੈਂ ਟੇਕ ਅਪ ਕੀਤਾ, ਡਰੋਨਸ ਉਹ ਪ੍ਰੋਵਾਈਡ ਕਰਨਗੇ, ਕੁਝ ਐਨਜੀਓਜ਼ ਨੂੰ ਵੀ ਨਾਲ ਅਸੀਂ ਆਪਣੇ ਜੋੜਾਂਗੇ ਜੀ।
ਸਾਹਮਣੇ ਸਰ। ਸਰ
ਸਰ ਤੁਸੀਂ ਇੰਸ਼ੋਰ ਕਰਦੇ ਹੋ ਕਿ ਇਸ ਵਾਰ ਗੱਡੀ ਅ, ਗੱਟੂ ਨਾਲ ਗੱਡੀ ਨਹੀਂ ਉੱਡੇਗੀ?
ਪਿਛਲੀ ਵਾਰ ਵੀ
ਯਾਰ ਦੇਖੋ, ਤੁਸੀਂ ਉਹ ਆਪਾਂ ਇਹ ਜਦੋਂ ਦੀ ਸੁਸਾਇਟੀ ਬਣੀ ਹੈ, ਕ੍ਰਿਮੀਨਲ ਬੰਦੇ ਕ੍ਰਾਈਮ ਵਿੱਚ ਤੁਰੇ ਫਿਰਦਾ। ਆਪਣਾ ਕੰਮ ਹੈ ਕਿ ਹੰਡਰਡ ਪਰਸੈਂਟ ਇਨਫੋਰਸਮੈਂਟ ਔਰ ਅਵੇਅਰਨੈਸ ਦੋਨਾਂ ਨੂੰ ਮਤਲਬ ਡੀਪਲੀ ਆਪਾਂ ਪ੍ਰੈਸ ਕਰੀਏ।
ਸਰ ਪਿਛਲੀ ਵਾਰੀ ਵੀ ਬਹੁਤ ਜ਼ਿਆਦਾ ਪਤੰਗਬਾਜ਼ੀ ਹੋਈ ਹੈ, ਜਿਸ ਕਰਕੇ ਡਰੋਨ ਨਹੀਂ ਚੱਲ ਸਕਿਆ। ਕੀ ਲੱਗਦਾ ਕਿ ਇਸ ਵਾਰ ਵੀ ਡਰੋਨ ਜਿਹੜਾ ਇਸਤੇਮਾਲ?
ਯਾਰ ਦੇਖੋ, ਆਪਾਂ ਨੈਗੇਟਿਵ ਗੱਲ ਕਰਨੀ ਨਹੀਂ, ਆਪਾਂ ਪੋਜ਼ਿਟਿਵ ਕਰਨੀ ਹੈ ਵੀ ਆਪਾਂ ਇਹ ਕਵਾਂਗੇ ਕਿ ਗੁਰੂ ਨਗਰੀ ਦੇ ਵਾਸੀ ਨੇ ਸਾਰੇ, ਉਹਨਾਂ ਨੂੰ ਪ੍ਰਮਾਤਮਾ ਵੀ ਸਮੱਤ ਦਊਗਾ ਔਰ ਸਾਡੀ ਗੱਲ ਵੀ ਮੰਨਣਗੇ ਉਹ।
ਤਾਂ ਪੁਲਿਸ ਕਮਿਸ਼ਨਰ।